ਸੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਉਸਤਾਦ ਕਰਮਜੀਤ ਸਿੰਘ ਦੀ ਅੱਜ ਜਿਹੜਾ ਫਤਿਹਨਾਮਾ ਗੱਤਕੇ ਦੀ ਕਲਾਸ ਤੋਂ ਉਪਰੰਤ ਫਤਿਹਨਾਮਾ ਲੈ ਰਹੇ ਆ। ਜਿਵੇਂ ਮਰਜ਼ਾਦਾ ਅਨੁਸਾਰ ਸਮਾਪਤੀ ਹੁੰਦੀ ਹੈ ਗੱਤਕੇ ਦੀ, ਉਹ ਸਾਰਾ ਜਿਹੜਾ ਫਤਿਹਨਾਮਾ ਹੈ ਉਹ ਲੈ ਰਹੇ ਆ। ਤੇ ਅੱਜ ਜਿਹੜੀ ਗੱਤਕੇ ਦੀ ਹੈ ਉਹ ਸਮਾਪਤੀ ਹੈ ਸਾਰੇ ਬੱਚੇ। ਤੇ ਅੱਜ ਜਿਹੜਾ ਫਤਿਹਨਾਮਾ ਲੈ ਲਿਆ, ਹੁਣ ਅਰਦਾਸ ਕਰਕੇ ਸਮਾਪਤੀ ਹੈ। ਉਸ ਤੋਂ ਬਾਅਦ ਜਿਹੜੀ ਲੰਗਰ ਦੀ ਸੇਵਾ ਸਸਤਾ ਰੱਖ ਰਹੇ ਬੱਚੇ ਸਾਰੇ।